ਕੀ ਆਹ ਰੇਤ ਆ ਜਿਹੜੀ ਇਹ ਵਿਕਣ ਯੋਗ ਹੈਗੀ ਹੈ?
ਤੁਸੀਂ ਟਰਾਲੀ ਲਿਆ ਜਾਓ, ਫ੍ਰੀ ਲਿਆ ਜਾਓ ਸਾਡੇ ਕੋਲ, ਅਸੀਂ ਦਿੰਦੇ, ਅਸੀਂ ਕਣਕਾਂ ਜੋਗਾ ਕਰ ਦਿਓ ਸਾਨੂੰ ਬਸ।
ਸਰਕਾਰ ਟੋਟਕੇ ਛੱਡ ਦਿੰਦੀ ਹੈ, ਚਾਹੇ ਮੁੱਖ ਮੰਤਰੀ ਸਾਹਿਬ ਕਹਿ ਲਓ, ਟੋਟਕੇ ਛੱਡ ਦਿੰਦੇ ਆ, ਲੋਕ ਟੋਟਕਿਆਂ ਦੇ ਥੱਲੇ ਲੱਗੇ ਰਹਿੰਦੇ ਆ, ਹਾਲਾਤ ਦੇਖਦੇ ਨਹੀਂਗੇ। ਫਸਲ ਆ, ਫਸਲ ਦੇ ਤਾਂ ਆਪਾਂ ਗੱਲ ਕਰੀਏ, ਮੁੰਜਰਾਂ ਦੇ ਵਿੱਚ ਦਾਣਾ ਕੀ, ਦਾਣੇ ਦਾ ਨਾਮੋ ਨਿਸ਼ਾਨ ਨਹੀਂ ਛੱਡਿਆ। ਤੇ ਜੇ ਸਰਕਾਰ ਨੇ ਕਹਿਤਾ ਕਿ 20,000 ਰੁਪਇਆ ਕਿੱਲਾ ਦੇਵਾਂਗੇ ਤੁਹਾਨੂੰ, ਪਟਵਾਰੀ ਆਏ?
ਥੱਲੇ ਸੁਣਿਆ ਹੀ ਨਾ ਕੋਈ ਪਟਵਾਰੀ ਆਇਆ, ਨਾ ਕੋਈ ਤਹਿਸੀਲਦਾਰ ਆਇਆ ਅਜੇ ਤੱਕ।
ਜਿਹੜੇ ਦਾਨ ਹੋਇਆ ਹਨਾ ਤੁਹਾਡੇ, ਤੁਸੀਂ ਦੇਖਿਆ
ਇੱਕ ਸਾਨੂੰ ਲੈਣਾ ਨਹੀਂ ਆਇਆ, ਇੱਕ ਸਾਨੂੰ ਵੰਡਣਾ ਨਹੀਂ ਆਇਆ, ਕਿਉਂਕਿ ਅਸੀਂ ਲੁੱਟ ਕਰਾ ਲਈ ਸੜਕਾਂ ਤੇ, ਅਸੀਂ ਜ਼ਿਮੀਂਦਾਰਾਂ ਦੇ ਭਰਾਵਾਂ ਦੇ ਘਰਾਂ 'ਚ ਗਏ ਨਹੀਂ।
ਕਿਵੇਂ? ਜੀ ਜੀ,
ਜਿਹੜੇ ਜ਼ਿਮੀਂਦਾਰ ਭਰਾ ਸੀ, ਇਹਨਾਂ ਨੇ ਨਾ ਕਿਸੇ ਅੱਗੇ ਕਦੀ ਹੱਥ ਕੀਤਾ ਤੇ ਨਾ ਇਹਨਾਂ ਨੇ ਕਰਨਾ ਹੀ ਹੈ। ਇਹਦੇ ਸ਼ਰਮ ਦੀ ਮਾਰੀ ਜਿੱਦਾਂ ਮਰਜ਼ੀ ਲਾ ਲਓ ਘਰੋਂ ਘਰੀ, ਅਸੀਂ ਤਾਂ ਤਾਨੇ ਵੀ ਸਹੇ ਰੋਜ਼ ਲੋਕਾਂ ਦੇ ਜਿਹੜੇ ਲੈ ਲੁੱਕ ਗਏ ਨਾ।
ਕਿਹਨੂੰ ਹੋਇਆ?
ਫਾਇਦਾ ਤੇ ਭਾਜੀ ਉਹਨੂੰ ਹੀ ਹੋਇਆ ਜਿਹਦਾ ਕੋਈ ਨੁਕਸਾਨ ਨਹੀਂ ਹੋਇਆ, ਉਹ ਤੇ ਫੇਰ 10 ਦਿਨਾਂ ਨੂੰ ਜਾਂ ਸਾਲ ਨੂੰ ਪਾਣੀ ਮੰਗਦਾ ਵੀ ਇੱਦਾਂ ਦਾ ਪਾਣੀ ਫੇਰ ਆਵੇ, ਹਰ ਸਾਲ ਇੱਦਾਂ ਦਾ ਪਾਣੀ ਆਉਂਦਾ ਰਹੇ।
ਹਾਂ,
ਤੇ
ਕਿੰਨਾ ਚਿਰ ਖੜੇ ਨਹੀਂ ਹੁੰਦੇ ਬਈ ਹੁਣ ਫਿਰ ਲੱਗਦਾ ਔਖਾ ਕਿੰਨਾ?
ਭਾਜੀ ਵੱਡਾ ਜ਼ਿਮੀਂਦਾਰ ਹੈ ਜਿਹੜਾ, ਉਹ ਤਾਂ ਚਲੋ ਉਹਦੇ ਵੀ 2 ਸਾਲ ਪਿੱਛੇ ਪੈ ਗਏ, ਪਰ ਜਿਹੜਾ 2-2.5 ਕਿੱਲਿਆਂ ਵਾਲਾ, ਇਹ 5 ਸਾਲ ਤੇ ਨਹੀਂ, ਜਿਹੜੀ ਚੀਜ਼ ਅੱਜ ਲੈਣ ਨੂੰ ਸੋਚਦਾ ਇਹ 5 ਸਾਲ ਨਹੀਂ ਲੈ ਸਕਦਾ।
ਜੀ।
ਕੋਈ DAP ਲੈ ਆਇਓ ਜਾਂ ਕੋਈ ਦਾਣਾ ਜਿਹੜਾ ਤੁਸੀਂ ਹੁਣ ਲੈ ਕੇ ਆ ਰਹੇ ਹੋ, ਬੀਜ ਦੇ ਤੌਰ 'ਤੇ ਦੇ ਦਿਓ ਕਿਸਾਨਾਂ ਨੂੰ, ਕਿਤੇ ਨਾ ਕਿਤੇ ਤੋਂ ਉਹਦਾ ਕੋਈ 10,000 ਦਾ ਫਾਇਦਾ ਹੋ ਜੇ।
ਆ ਜਾਓ, ਆਪਾਂ ਜਿਹੜਾ ਹੈਗਾ ਕਿਸਾਨਾਂ ਦੀ ਇੱਕ ਦੂਜੇ ਦੀ ਬਾਂਹ ਫੜ ਗਏ। ਤੁਸੀਂ ਬਹੁਤ ਜ਼ਿਆਦਾ ਸੇਵਾ ਕੀਤੀ, ਬਹੁਤ ਢਿੱਡ ਭਰੇ, ਠੀਕ ਹੈ, ਪਸ਼ੂਆਂ ਦੇ ਵੀ ਭਰੇ। ਪਸ਼ੂਆਂ ਦਾ ਭਰਾਵੋ ਹਜੇ ਵੀ ਤੁਹਾਨੂੰ ਲੋੜ ਆ ਅਸਲ 'ਚ, ਬਾਈ ਦੱਸ ਵੀ ਰਿਹਾ ਸੀ, ਪਸ਼ੂ ਤਾਂ ਬਾਈ ਹਜੇ ਭਾਵੇਂ ਚਾਰਾ ਕਿੰਨਾ ਚਿਰ ਮਰਜ਼ੀ ਆਉਂਦਾ ਰਹੇ, ਕਿਉਂਕਿ ਹੈਨਾ।
ਬਸ ਹਾਂਜੀ, ਕਿਉਂਕਿ ਅਜੇ ਇਹਨਾਂ ਜ਼ਮੀਨਾਂ ਦੇ ਵਿੱਚ ਕੋਈ ਪੱਠਾ ਦੱਥਾ ਨਹੀਂ ਹੈਗਾ ਫਿਲਹਾਲ, 2-3 ਮਹੀਨੇ ਤੇ ਨਹੀਂ ਹੈਗਾ।
ਹਾਂ, ਪਰ ਸਰਕਾਰ ਨੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ। ਫਿਲਹਾਲ ਮੈਂ ਅਜਨਾਲਾ ਦੇ ਵਿੱਚ ਆ। ਅਜਨਾਲਾ ਦੇ ਵਿੱਚ ਜਿਹੜਾ ਪਾਣੀ ਆ ਉਹ ਲਗਭਗ ਉਤਰ ਚੁੱਕਿਆ ਕਈ ਪਿੰਡਾਂ ਦੇ ਵਿੱਚ, ਤੇ ਦਰਿਆ ਜਾਂਦਾ ਜਾਂਦਾ ਰੇਤ ਛੱਡ ਗਿਆ। ਆ ਤੁਸੀਂ ਦੇਖ ਸਕਦੇ ਹੋ ਜਿਹੜਾ ਫਸਲ ਆ, ਫਸਲ ਦੇ ਤਾਂ ਆਪਾਂ ਗੱਲ ਕਰੀਏ, ਮੁੰਜਰਾਂ ਦੇ ਵਿੱਚ ਦਾਣਾ ਕੀ, ਦਾਣੇ ਦਾ ਨਾਮੋ ਨਿਸ਼ਾਨ ਨਹੀਂ ਛੱਡਿਆ। ਤੇ ਜੇ ਗੱਲ ਕਰੀਏ ਰੇਤੇ ਦੀ, ਤਾਂ ਹਰ ਥਾਂ ਤੇ ਜਿਹੜਾ ਹੈਗਾ ਆਪਾਂ ਗੱਲ ਕਰੀਏ, ਜਦੋਂ ਵੀ ਮਿੱਟੀ ਚੱਕੋਗੇ ਤਾਂ ਤੁਹਾਨੂੰ ਜਿਹੜਾ ਨਜ਼ਰ ਆਊਗਾ ਕੱਲਾ ਰੇਤਾ ਹੀ। ਹੁਣ ਇਹ ਰੇਤ ਤੋਂ ਕਿੰਨਾ ਪੈਸਾ ਜਿਹੜਾ ਜ਼ਿਮੀਂਦਾਰ ਕਮਾ ਸਕਦਾ ਜਾਂ ਨਹੀਂ ਕਮਾ ਸਕਦਾ, ਆਪਾਂ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਹ ਰੇਤ ਆ ਜਿਹੜੀ ਇਹ ਵਿਕਣ ਯੋਗ ਹੈਗੀ ਹੈ ਕਿ ਜੇਕਰ ਤੁਸੀਂ ਘਰਾਂ ਦੇ ਵਿੱਚ ਟੀਪ ਕਰਾਉਣੀ ਆ, ਪਲਾਸਟਰ ਲਾਉਣਾ ਨੀਹਾਂ ਦੇ ਵਿੱਚ, ਆਹ ਝੋਨੇ ਵਾਲੀ ਰੇਤ ਜਿਹਨੂੰ ਜਿਹਨੂੰ ਚਾਹੀਦਾ ਥੱਲੇ ਥੱਲੇ ਦੱਸੀ ਜਾਇਓ, ਠੀਕ ਹੈ। ਮੈਂ ਬਾਈ ਨਾਲ ਗੱਲ ਕਰਦਾ। ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਬਾਈ ਕਿਹੜਾ ਪਿੰਡ ਆ ਆਪਣਾ ਇਹ,
ਸਤਿ ਸ਼੍ਰੀ ਅਕਾਲ ਜੀ। ਇਹ ਪਿੰਡ ਭਾਜੀ ਮਲਕਪੁਰ ਹੈ ਜੀ।
ਤੇ ਕਿਹੜਾ ਜ਼ਿਲ੍ਹਾ ਤੇ ਕਿਹੜੀ ਤਹਿਸੀਲ?
ਇਹ ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਬਾਈ ਆਪਣਾ ਨਾਮ?
ਮੇਰਾ ਨਾਮ ਗੁਰਭੇਜ ਸਿੰਘ ਹੈ ਜੀ।
ਗੁਰਭੇਜ, ਜਿਹੜਾ ਪਹਿਲਾਂ ਪਾਣੀ ਨੇ ਤਬਾਹੀ ਮਚਾਈ ਦੁਨੀਆ ਨੇ ਦੇਖੀ ਹੈ, ਠੀਕ ਹੈ, ਤੇ ਤੁਹਾਡਾ ਜਿਹੜਾ ਆ ਜਿੰਨਾ ਏਰੀਆ ਮੈਂ ਦੂਰ ਤੱਕ ਦੇਖੀ ਜਾਂਦਾ, ਇਹ ਲਗਭਗ ਸਾਰਾ ਤਬਾਹ ਹੋ ਚੁੱਕਿਆ।
ਹਾਂਜੀ ਹਾਂਜੀ।
ਭਾਈ ਰੇਤੇ ਨਾਲ ਕਿੰਨਾ ਕੁ ਪੈਸਾ ਕਮਾ ਲਓਗੇ
ਨਹੀਂ, ਰੇਤਾ ਤੁਸੀਂ ਦੇਖ ਲਿਓ ਨਾ, ਆਹ ਵਿਕਣੀ ਤੇ ਹੈ ਨਹੀਂ ਕਿਤੇ। ਇਹ ਕੌਣ ਲਊਗਾ ਭਾਲ ਵਾਲੀ ਰੇਤ, ਮਿੱਟੀ ਆ ਜਾਂ ਝੋਨੇ ਵਾਲੀ, ਪਰਾਲ ਵਾਲੀ ਰੇਤ ਕਿੱਥੇ ਲਾਵਾਂਗੇ ਕਿੱਥੇ?
ਜੀ?
ਅਸੀਂ ਖਰੀਦ ਤੇ ਲਾਵਾਂਗੇ। ਤੁਸੀਂ ਟਰਾਲੀ ਲਿਆ ਜਾਓ, ਫ੍ਰੀ ਲਿਆ ਜਾਓ ਸਾਡੇ ਕੋਲ, ਅਸੀਂ ਦਿੰਦੇ, ਅਸੀਂ ਕਣਕਾਂ ਜੋਗਾ ਕਰ ਦਿਓ ਸਾਨੂੰ ਬਸ।
ਬਿਲਕੁਲ, ਇਹ ਬਾਈ ਕਹਿੰਦਾ ਚਾਹੇ ਜਾਂ ਸਾਥੋਂ ਫ੍ਰੀ ਲੈ ਜਾਓ, ਪਰ ਬਾਈ ਇੱਕ ਗੱਲ ਹੈ ਕਿ ਜਿਹੜਾ ਹੈਗਾ ਸਰਕਾਰ ਟੋਟਕੇ ਛੱਡ ਦਿੰਦੀ ਹੈ, ਚਾਹੇ ਮੁੱਖ ਮੰਤਰੀ ਸਾਹਿਬ ਕਹਿ ਲਓ ਟੋਟਕੇ ਛੱਡ ਦਿੰਦੇ ਆ, ਲੋਕ ਟੋਟਕਿਆਂ ਦੇ ਥੱਲੇ ਲੱਗੇ ਰਹਿੰਦੇ ਆ, ਹਾਲਾਤ ਦੇਖਦੇ ਨਹੀਂਗੇ ਵੀ ਰੇਤਾ ਬਣੂਗਾ ਕੀ। ਬਾਈ ਕਿੰਨਾ ਕਿੰਨਾ ਇਹ ਰੇਤਾ ਜਿਹੜਾ ਚੜ ਚੁੱਕਿਆ ਤੁਹਾਡੇ ਹੁਣ ਤੱਕ?
ਇੱਥੇ ਤੇ ਭਾਜੀ ਤਕਰੀਬਨ ਆ 4 ਫੁੱਟ ਰੇਤ ਹੈਗੀ ਆ।
4 ਫੁੱਟ ਰੇਤਾ ਹੈ
ਹਾਂਜੀ, ਉਹ ਵਾਲੀ ਜ਼ਮੀਨ ਜਿਹੜੀ ਆ 2 ਕਿੱਲੇ 4 ਕਿੱਲੇ ਆ ਨਾਲ ਨਾਲ ਵਾਲੀ ਜਿਹੜੀ ਆ, ਇਹ ਐਸ ਜ਼ਮੀਨ ਨੂੰ ਉਹ 4 ਫੁੱਟ ਪਹਿਲਾਂ ਨੀਵੀਂ ਸੀ।
ਜੀ।
ਹੁਣ ਇੱਥੇ 4 ਫੁੱਟ ਰੇਤ ਆ, ਉੱਤੇ 8 ਹੋ ਗਈ।
ਅੱਛਾ, ਉਹਨਾਂ 'ਚ 8-8 ਫੁੱਟ ਹੈ,
ਉਹ ਪਹਿਲਾਂ ਹੀ ਇੱਥੋਂ ਨੀਵੀਂ ਸੀ 4 ਫੁੱਟ।
8, ਠੀਕ ਹੈ ਬਾਈ 8 ਫੁੱਟ ਰੇਤ ਹੈ।
ਤੇ ਹੁਣ
ਕਿਉਂਕਿ ਤੁਹਾਡੇ ਨਾਲ ਮੈਨੂੰ ਤੁਸੀਂ ਆਪਾਂ ਗੱਲਬਾਤ ਕਰਦੇ ਸੀਗੇ ਕਿ ਤੁਹਾਡੀ ਜ਼ਿੰਦਗੀ 'ਚ ਤਾਂ ਕਦੇ ਇੰਨੀ ਰੇਤਾ ਆਇਆ ਨਹੀਂ ਹੈ ਨਾ, ਤੇ ਨਾ ਹੀ ਤੁਹਾਨੂੰ ਕੋਈ ਤਜਰਬਾ ਹੈ, ਪਰ ਤੁਹਾਨੂੰ ਕਈ ਵਾਰੀ ਗੱਲਾਂ ਕਿੰਨਾ ਕੀ ਲੱਗਦਾ ਬਈ ਤੁਹਾਡੀ ਝੋਨਾ ਤਾਂ ਗਿਆ ਤਾਂ ਮੈਨੂੰ ਤਾਂ ਲੱਗਦਾ ਕਣਕ ਵੀ ਨਹੀਂ ਹੋਣੀ ਬਾਈ।
ਨਾ ਭਾਈ। ਨਹੀਂ, ਕਣਕ ਹੋਣੀ ਭਾਜੀ ਹੋਣੀ। ਅਸੀਂ ਤਾਂ ਇਹੋ ਸਾਰਿਆਂ ਨੂੰ ਰਿਕੁਐਸਟ ਕੀਤੀ, ਇੱਥੇ ਬੜੇ ਆਏ ਦਾਨੀ ਸੱਜਣ ਵੀ ਤੁਸੀਂ ਬਾਅਦ ਚ ਆ ਗਏ, ਹਾਲਾਤ ਤੇ ਬਾਅਦ ਚ ਪਤਾ ਲੱਗਣੇ ਨਾ ਹੁਣ।
ਜੀ
ਘਰੋਂ ਘਰੀ ਤੇ ਬਾਅਦ ਚ ਜਾ ਜਾਣਾ। ਉਦੋਂ ਆਪਾਂ ਪਾਣੀ ਦੇਖ ਕੇ ਚੱਲ ਗਏ। ਕਈ ਵੀਰ ਦਾਨੀ ਸੱਜਣ ਆਏ, ਉਹਨਾਂ ਨੇ ਸਾਡੇ ਪਿੰਡ 'ਚ ਵੇਖਿਆ ਪਾਣੀ ਨਹੀਂ ਹੈਗਾ 5-4 ਦਿਨ ਪਹਿਲਾਂ। ਉਹ ਫਿਰ ਗਾਂਹ ਨੂੰ ਗਏ ਵੀ ਸਾਨੂੰ ਇਹ ਦੱਸੋ ਵੀ ਪਾਣੀ ਕਿੱਥੇ, ਰੀਲਾਂ ਰੂਲਾਂ ਬਣਾ ਕੇ ਆਉਣੀਆਂ।
ਜੀ
ਜਿਹੜੀ ਗੱਲ ਸੀ ਵੀ ਇੱਕ ਟਰਾਲੀ ਆਉਂਦੀ ਜੇ 10 ਕਿਲੋ ਸੌਦਾ ਲਿਆਏ ਨੇ ਤੇ ਉਹ 20-20 25-25 ਜਾਣੇ ਤੇ ਆਪ ਆਏ ਨੇ।
ਹਾਂਜੀ ਜੀ
ਆਉਣ ਦੀ ਲੋੜ ਤੇ ਹੋਣ ਆ, ਕੋਈ ਬੰਨ ਬੰਨੀਏ ਆ ਕੇ ਜਾਂ ਇਹਨਾਂ ਜਿੰਨਾ ਵੀਰਾਂ ਦੀਆਂ ਜ਼ਮੀਨਾਂ ਨੇ ਇਹਨਾਂ ਨੂੰ ਆ ਸਾਫ ਸਫਾਈਆ ਕਰਕੇ ਦਈਏ।
ਕਰਾਂਗੇ, ਸਫਾਇਆ ਸਾਫ ਕਰਾਂਗੇ।
ਹਾਂਜੀ,
ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ, ਪਰ ਕਈ ਗੱਲ ਇਹ ਉਹਨਾਂ ਦੇ ਵੀ ਜਿਹੜੇ ਰੀਲਾਂ ਵਾਲੇ ਸੀ ਪਿੱਛੇ ਬੰਨ ਵੱਜੇ ਜਾ ਰਹੇ ਹਜੇ ਵੀ ਬਾਈ, ਠੀਕ ਆ, ਪਿੰਡਾਂ ਵਾਲੇ ਲੱਗੇ ਹੋਏ ਆ, ਠੀਕ ਆ, ਫਸਲਾਂ ਮਰੀਆਂ ਚੁੱਕੀਆਂ, 4-4 ਫੁੱਟ ਤੋਂ ਲੈ ਕੇ 8-8 ਫੁੱਟ ਤੱਕ ਰੇਤਾ ਚੜ ਚੁੱਕਿਆ। ਭਾਈ ਵਰਗੇ ਜਿਹੜੇ ਹੈਗੇ ਆ ਬਾਈ ਗੁਰਭੇਜ ਵਰਗੇ ਕਹਿੰਦੇ ਯਾਰ ਸਾਡੇ ਤੋਂ ਰੇਤਾ ਚਾਹੇ ਕੋਈ ਮੁਫਤ ਚੱਕਦਾ, ਸਾਡੇ ਤਾਂ ਕੋਈ ਜ਼ਮੀਨ ਹੀ ਸਿੱਧੀ ਕਰਕੇ ਦੇ ਦੇ, ਠੀਕ ਹੈ। ਹੁਣ ਆਪਾਂ ਗੱਲਬਾਤ ਕਰਦੇ ਆਂ ਬਾਈ, ਕਿੰਨੇ ਕਿੱਲੇ ਐਵਰੇਜ ਜ਼ਮੀਨ ਆ ਇੱਥੇ ਤੁਹਾਡੇ ਪਿੰਡ ਦੇ ਵਿੱਚ ਕਿਸਾਨਾਂ ਕੋਲੇ?
ਇਹ ਭਾਜੀ ਤੁਸੀਂ 4 ਤੋਂ 5 ਕਿੱਲੇ ਦੀ ਐਵਰੇਜ ਲਾ ਲਓ ਵੀ ਘਰਿਆਂ ਦੀ ਹੋਊਗੀ, ਕਿਸੇ ਕੋਲ 2-2.5 ਕਿੱਲੇ ਵੀ ਹਾਂਜੀ ਹੈਗੇ ਨੇ, ਪਰ ਤਕਰੀਬਨ ਹਾਂਜੀ।
ਮਤਲਬ ਵੀ 4 ਕਿੱਲੇ 5 ਕਿੱਲੇ, ਕਿ 2-2.5 ਕਿੱਲੇ ਵਾਲੇ ਕੋਲੇ ਇੰਨੇ ਸੰਦ ਸਦੇੜੇ ਹੈਗੇ ਕਿ ਰੇਤਾ ਚੱਕ ਕੇ ਵੇਚ ਦੂਗਾ?
ਨਹੀਂ ਨਹੀਂ ਭਾਜੀ, ਉਹ ਇਹ ਤੇ ਅੱਗੇ ਵਿਚਾਰੇ ਕਿਰਾਏ ਤੇ ਸਾਰਾ ਕੁਝ ਕਰਦੇ ਸੀ। ਹੁਣ ਆਹ ਜਿਹੜੀ ਜ਼ਮੀਨ ਹੈ ਜਿਹ 'ਚ ਰੇਤ ਹੈ, ਇਹ ਪਹਿਲਾਂ ਠੇਕੇ ਤੇ ਦਿੱਤੀ ਹੋਈ ਹੈ ਤੇ ਉਹ ਠੇਕੇ ਵਾਲਾ ਤੇ ਰੁੜ ਗਿਆ ਨਾ।
ਅੱਛਾ,
ਹੁਣ ਜ਼ਮੀਨ ਵਾਲਿਆਂ ਦਾ ਚਲੋ ਹੱਕ ਬਣਦਾ ਵੀ ਉਹਨਾਂ ਦਾ ਵੀ ਕੋਈ ਨਾ ਕੋਈ ਸੋਚਣ, ਤੇ ਪਰ ਉਹ ਵੀ ਤਾਂ ਸੋਚਣ ਜੇ ਉਹਨਾਂ ਦੀ ਅੱਗੇ ਜ਼ਮੀਨ ਉਪਜਾਊ ਹੋਵੇ ਤੇ।
ਆਹ ਤਾਂ ਇੱਥੇ ਦੁੱਗਣੀ ਮਾਰ ਪੈ ਗਈ, ਕਿਉਂਕਿ ਜਿਹੜਾ ਹੈਗਾ ਇਹ ਗਾਂ ਠੇਕੇ ਤੇ ਲਈ ਸੀ ਮੇਰੇ ਵਰਗੇ ਨੇ, ਠੀਕ ਆ, ਉਹਦਾ ਤਾਂ ਸਾਲ ਦਾ ਕੀ ਉਹਦਾ ਨਿਬੜ ਹੀ ਗਿਆ ਕੰਮ, ਉਹਦਾ ਤਾਂ ਹੋਣਾ ਦੀ ਹੈ।
ਹਾਂਜੀ ਹਾਂਜੀ, ਇਹ ਠੇਕੇ ਤੇ। ਹਾਂਜੀ ਹਾਂਜੀ।
ਤੇ ਬਾਈ ਜਿਹੜਾ ਹੈਗਾ ਹੁਣ ਤੁਹਾਡੇ ਪਿੰਡ 'ਚ ਕੋਈ ਜਿਹੜਾ ਹੈਗਾ ਲੱਗਣ ਲੱਗੇ ਆ ਕਰਾਹੇ, ਕੋਈ ਜ਼ਮੀਨਾਂ ਨੂੰ ਪੱਧਰਾ ਕਰਨਾ ਸ਼ੁਰੂ ਕੀਤਾ ਕਿਸੇ ਨੇ?
ਨਹੀਂ ਭਾਜੀ, ਕੁਝ ਨਹੀਂ ਆ। ਇੱਕ ਆ ਤੁਸੀਂ ਮਹਿਕਮੇ ਵਾਲੇ ਨੇ, ਉਹ ਬਸ ਆ ਬੰਨ ਨੂੰ ਬੰਨਣ ਲੱਗੇ ਆ ਤੇ ਬਾਕੀ ਤੇ ਕੁਝ ਨਹੀਂ ਅਜੇ ਪਿੰਡ ਦੇ ਵਿੱਚ।
ਜੀ। ਸਰਕਾਰ ਨੇ ਕਹਿਤਾ ਕਿ 20,000 ਰੁਪਇਆ ਕਿੱਲਾ ਦੇਵਾਂਗੇ ਤੁਹਾਨੂੰ, ਤੇ ਕਿੰਨੇ ਕੁ ਆ ਗਏ?
ਇਹ ਸੁਣਿਆ ਸੀ ਭਾਜੀ, ਪਰ ਨਹੀਂ, ਇਹ ਤਾਂ ਹਲੇ ਸੁਣਿਆ ਹੀ, ਨਾ ਕੋਈ ਪਟਵਾਰੀ ਆਇਆ ਨਾ ਕੋਈ ਤਹਿਸੀਲਦਾਰ ਆਇਆ ਅਜੇ ਤੱਕ।
ਪਟਵਾਰੀ ਆਏ?
ਤੇ ਨਹੀਂ ਜੀ, ਅਜੇ ਤੱਕ ਕੋਈ ਨਹੀਂ ਹੋਈ।
ਕੋਈ ਗਰਦੌਰੀ ਨਹੀਂ ਹੋਈ
ਅਸੀਂ ਤੇ ਪਹਿਲਾਂ ਹੀ ਕਹਿੰਦੇ ਆ ਵੀ ਜਦੋਂ ਪਾਣੀ ਉਦੋਂ ਆ ਜਾਂਦੇ, ਅਸੀਂ ਨਾਲ ਜਾਂਦੇ ਪਾਣੀ ਦੇ ਵਿੱਚ ਤੇ ਉਦੋਂ ਹੁੰਦੀਆਂ ਗਰਦੌਰੀਆਂ ਤੇ ਵਧੀਆ। ਹੁਣ ਅੱਜ ਦੀ ਡੇਟ 'ਚ ਜਿਹਦਾ ਬਚ ਗਿਆ ਉਹਨੇ ਵੀ ਕਹਿਣਾ ਮੇਰੇ ਪੱਤਲ ਨਿਕਲੀ ਸੀ।
ਜੀ।
ਤੇ ਫਿਲਹਾਲ ਤੇ ਹੁਣ ਤੇ ਵੈਸੇ ਲੱਗਦੇ ਆ ਵੇਖਣ ਨੂੰ ਸੋਹਣੇ ਲੱਗਦੇ ਝੋਨੇ, ਤੁਸੀਂ ਆ ਪਿੱਛੇ ਕੈਮਰਾ ਮਾਰ ਸਕਦੇ ਜੇ, ਪਰ ਇਹਨਾਂ ਦੇ ਵਿੱਚ ਹੈਗਾ ਕੁਝ ਨਹੀਂ।
ਹਾਂ, ਹੈਗਾ ਕੁਝ
ਵੀ ਹੁਣ ਜੇ ਕੋਈ ਆਇਆ ਵੀ ਗਰਦੌਰੀ ਕਰਨ ਤੇ ਉਹਨਾਂ ਨੇ ਇਹੀ ਕਹਿਣਾ ਵੀ ਤੁਹਾਡੇ ਝੋਨੇ ਤੇ ਸੋਹਣੇ ਆ, ਬਚੇ ਆ।
ਬਿਲਕੁਲ।
ਹਾਂਜੀ,
ਸੋ ਬਾਈ ਇਹ ਜਿਹੜਾ ਹਾਲਾਤ ਆ ਜਿਹੜੇ ਹੁਣ ਮੰਨ ਲਓ ਕਹਿੰਦਾ ਵੀ ਕਿਉਂਕਿ ਲੋਕਾਂ ਕੋਲੇ ਸੰਦ ਸੰਦੇੜੇ ਤਾਂ ਹੈ ਨਹੀਂ ਰੇਤਾ ਚੱਕਣ ਨੂੰ ਬਾਈ, ਇਹ ਤਾਂ ਜਿਹੜਾ ਆਮ ਲੋਕਾਂ ਜਿਹੜੇ ਹੈਗਾ ਪੂਰੇ ਪੰਜਾਬ ਦੇ ਲੋਕ NRI ਭਰਾ ਸਾਰੇ ਹੰਬਲਾ ਮਾਰਨਗੇ, ਫੇਰ ਤੁਹਾਡੀ ਬਾਂਹ ਬਣਨਗੇ, ਫੇਰ ਕਿਤੇ ਜਾ ਕੇ ਹਿੱਲਣਾ ਇਹ, ਠੀਕ ਹੈ।
ਬਿਲਕੁਲ ਬਿਲਕੁਲ ਭਾਜੀ, ਹਾਂਜੀ ਹਾਂਜੀ,
ਤਾਂ ਤੁਸੀਂ ਤਾਂ ਸਿੱਧਾ ਹੀ ਕਹਿਦਾ ਵੀ ਚਾਹੇ ਮੁਫਤ 'ਚ ਚੱਕ ਲਓ ਯਾਰ ਸਾਡਾ
ਬਿਲਕੁਲ। ਆ ਭਾਜੀ ਜ਼ਮੀਨ ਕੇ ਘਰ ਤੇ ਲਾਉਣ ਵਾਲੀ ਤੇ ਹੈ ਨਹੀਂ ਕਿ ਕੰਧ ਨੂੰ ਲਾ ਨਹੀਂ ਸਕਦੇ ਤੁਸੀਂ ਆ ਰੇਤ ਜਿਹੜੀ।
ਇਹ ਰੇਤੇ ਨੂੰ।
ਹਾਂਜੀ ਹਾਂਜੀ
ਤੇ ਬਾਈ ਜਿਹੜੇ ਦਾਨ ਹੋਇਆ ਹਨਾ ਤੁਹਾਡੇ, ਤੁਸੀਂ ਦੇਖਿਆ ਉਹਦੇ 'ਚ ਵੀ ਬੜਾ ਜਿਹੜਾ ਹੈਗਾ ਚੱਲਿਆ ਯਾਰ, ਮੰਨ ਲਓ ਕਿਉਂਕਿ ਜਿਵੇਂ ਤੁਹਾਡਾ ਪਿੰਡ ਆ ਹਨਾ, ਤੁਹਾਡਾ ਦਰਿਆ ਦੇ ਲਾਗੇ ਆ, ਜਿਹੜੇ ਮੰਨ ਲਾ ਬੰਨਾਂ ਤੇ ਬੈਠੇ ਸੀਗੇ ਜਾਂ ਲੋਕ ਜਾਂ ਮੰਨ ਲਾ ਮੇਨ ਜਿਹੜੀਆਂ ਹੈਗੀਆਂ ਆਪਾਂ ਅੱਗੇ ਰੋਡਸ ਤੇ ਆ ਗਏ, ਜ਼ਿਆਦਾਤਰ ਮੈਂ ਦੇਖਿਆ ਰਾਹ ਦੇ ਵਿੱਚ ਜਿਹੜੇ ਕੈਂਪ ਉੱਥੇ ਹੀ ਲੱਗੇ ਸੀਗੇ।
ਹਾਂਜੀ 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 ਹਾਂਜੀ, ਬਿਲਕੁਲ ਭਾਜੀ, ਕੈਂਪ ਉੱਥੇ ਲੱਗੇ ਆ। ਇੱਕ ਸਾਨੂੰ ਲੈਣਾ ਨਹੀਂ ਆਇਆ, ਇੱਕ ਸਾਨੂੰ ਵੰਡਣਾ ਨਹੀਂ ਆਇਆ, ਕਿਉਂਕਿ ਅਸੀਂ ਲੁੱਟ ਕਰਾ ਲਈ ਸੜਕਾਂ ਤੇ, ਅਸੀਂ ਜ਼ਿਮੀਂਦਾਰਾਂ ਦੇ ਭਰਾਵਾਂ ਦੇ ਘਰਾਂ 'ਚ ਗਏ ਨਹੀਂ।
ਕਿਵੇਂ ਜੀ?
ਜਿਹੜੇ ਜ਼ਿਮੀਂਦਾਰ ਭਰਾ ਸੀ, ਇਹਨਾਂ ਨੇ ਨਾ ਕਿਸੇ ਅੱਗੇ ਕਦੀ ਹੱਥ ਕੀਤਾ ਤੇ ਨਾ ਇਹਨਾਂ ਨੇ ਕਰਨਾ ਹੀ ਹੈ। ਇਹਦੇ ਸ਼ਰਮ ਦੀ ਮਾਰੀ ਜਿੱਦਾਂ ਮਰਜ਼ੀ ਲਾ ਲਓ ਘਰੋਂ ਘਰੀ। ਅਸੀਂ ਤਾਂ ਤਾਨੇ ਵੀ ਸਹੇ ਰੋਜ਼ ਲੋਕਾਂ ਦੇ ਜਿਹੜੇ ਲੈ ਲੁੱਕ ਗਏ ਨਾ, ਅਸੀਂ ਤਾਂ ਤਾਨੇ ਵੀ ਸਹਿ ਉਹਨਾਂ ਦੇ।
ਜੀ
ਬਾਕੀ ਚਲੋ ਜੇ ਹੁਣ ਗਾਂਹ ਭਰਾਵਾਂ ਸੇਵਾ ਕਰਨੀ ਆ, ਉਹ ਇੱਥੇ ਹੁਣ ਮੌਕੇ 'ਤੇ ਹੁਣ ਤੁਸੀਂ ਵੀ ਆਏ ਜੇ, ਉਹ ਹੁਣ ਮੌਕਾ ਵੇਖ ਕੇ ਸੇਵਾ ਕਰਨ, ਉਹ ਕੋਈ ਰੋਡ 'ਤੇ ਆਪਣੀ ਕੋਈ ਕਿਸੇ ਵੀ ਤਰ੍ਹਾਂ ਦੀ ਲੁੱਟ ਨਾ ਕਰਾਉਣ ਬਸ।
ਤੁਸੀਂ ਐਂ ਕਹਿਣਾ ਵੀ ਕਿਸ ਤਰ੍ਹਾਂ ਦੇ ਤਾਨੇ ਬਾਈ, ਮਤਲਬ ਹੈ ਜਿਹੜਾ ਸਭ ਤੋਂ ਵੱਧ ਫਾਇਦਾ ਕਿਹਨੂੰ ਹੋਇਆ ਤੇ ਨੁਕਸਾਨ ਕਿਹਨੂੰ ਹੋਇਆ?
ਫਾਇਦਾ ਤੇ ਭਾਜੀ ਉਹਨੂੰ ਹੀ ਹੋਇਆ ਜਿਹਦਾ ਕੋਈ ਨੁਕਸਾਨ ਨਹੀਂ ਹੋਇਆ। ਉਹ ਤੇ ਫੇਰ 10 ਦਿਨਾਂ ਨੂੰ ਜਾਂ ਸਾਲ ਨੂੰ ਪਾਣੀ ਮੰਗਦਾ ਵੀ ਇੱਦਾਂ ਦਾ ਪਾਣੀ ਫੇਰ ਆਵੇ, ਹਰ ਸਾਲ ਇੱਦਾਂ ਦਾ ਪਾਣੀ ਆਉਂਦਾ ਰਹੇ ਤੇ ਸਾਡੇ ਘਰ ਜਿਹੜੇ ਆ ਉਹ ਭਰੇ ਰਹਿਣ, ਚੱਲਦੇ ਰਹਿਣ।
ਹਾਂ,
ਪਰ ਜ਼ਿਮੀਂਦਾਰ ਦਾ ਕਿਸੇ ਨੇ ਕੁਝ ਨਹੀਂ ਸੋਚਿਆ।
ਤੇ ਬਾਈ ਦੱਸਦਾ ਸੀਗਾ, ਕਹਿੰਦਾ ਵੀ ਯਾਰ ਜਿਨ੍ਹਾਂ ਨੇ ਮੰਨ ਲਓ ਆਪਾਂ ਕਹੀਏ ਜਿਨ੍ਹਾਂ ਦੇ ਕੋਲ ਜ਼ਮੀਨ ਜਾਇਦਾਦ ਨਹੀਂ ਸੀਗੀਆਂ, ਠੀਕ ਹੈ, ਉਹ ਤਾਂ ਕਹਿੰਦਾ ਉਹ ਮੰਗਦੇ ਆ ਵੀ ਪਾਣੀ ਆਉਂਦਾ ਹੀ ਰਵੇ, ਕਿਉਂਕਿ ਜਿਹੜਾ ਹੈਗਾ ਬਿਨਾਂ ਕੰਮ ਤੋਂ ਵੀ ਜਿਹੜਾ ਹੈਗਾ ਉਹਨਾਂ ਨੂੰ ਵਧੀਆ ਚੱਲਿਆ।
ਬਿਲਕੁਲ, ਹਾਂਜੀ ਹਾਂਜੀ,
ਪਰ ਜਿਹੜੇ ਜ਼ਿਮੀਂਦਾਰ ਸੀਗੇ ਖਾਸ ਕਰਕੇ ਉਹਨਾਂ, ਕਿਉਂਕਿ ਸਾਨੂੰ ਬਈ ਹੱਥ ਕੱਢਣਾ ਨਹੀਂ ਆਉਂਦਾ, ਬੰਦਾ ਸ਼ਰਮ ਦਾ ਮਾਰਾ ਮਾਲਾ ਕੋਈ ਭਰਾ ਚੋਕਰ ਲੈਣ ਜਾਂਦਾ ਤੇ 10 ਜਣੇ ਕੈਮਰੇ ਵਾਲੇ ਉੱਤੇ ਕੈਮਰਾ ਲਾਈ ਖੜੇ ਹੁੰਦੇ ਆ, ਠੀਕ ਆ।
ਬਸ, ਹਾਂਜੀ ਹਾਂਜੀ।
ਤਾਂ ਉਹਦੇ ਵਿੱਚ ਯਾਰ ਕਿਹੜਾ ਬੰਦਾ ਬਾਈ ਜਿਹੜਾ ਹੈਗਾ ਆਪਾਂ ਗੱਲ ਕਰੀਏ ਹਨਾ, ਆਪਣਾ ਕਿਸਾਨ ਭਰਾ ਹਨਾ ਜਾਂ ਕਿਸੇ ਧੀ ਭੈਣ, ਆਪਾਂ ਕੌਣ ਇੱਦਾਂ ਦੀਆਂ ਫੋਟੋਆਂ ਤੇ ਕਰਾ ਲੂਗਾ ਬਾਈ। ਹੋਰ ਉਦੋਂ ਬਿਨਾਂ ਹੋਰ ਬਹੁਤ ਗੱਲਾਂ ਆਈਆਂ, ਬਹੁਤ ਟਰੈਕਟਰ ਵੰਡੇ ਗਏ ਆ। ਤੁਹਾਡੇ ਪਿੰਡ ਕਿੰਨੇ ਟਰੈਕਟਰ ਵੰਡੇ ਗਏ?
ਨਹੀਂ ਭਾਜੀ, ਸਾਡੇ ਪਿੰਡ ਤੇ ਨਹੀਂ ਜੇ ਕੋਈ ਇੱਦਾਂ ਦਾ ਆਇਆ ਨਾ।
ਕੋਈ ਆਂਢ ਗੁਆਂਢ ਦੇ ਪਿੰਡ ਆ ਗਿਆ ਹੋਵੇ
ਨਹੀਂ, ਸਾਡੇ ਇੱਥੇ 10 ਕਿਲੋਮੀਟਰ ਤੱਕ ਤੇ ਕੋਈ ਨਹੀਂ ਹੈਗਾ।
10 ਕਿਲੋਮੀਟਰ ਤੱਕ ਕੋਈ ਟਰੈਕਟਰ ਨਹੀਂ ਆਇਆ
ਨਹੀਂ, ਹਾਂਜੀ, ਨਹੀਂ ਨਾ ਆਪਾਂ ਇੱਥੇ ਸੁਣਿਆ ਹੀ ਆ, ਉਹ ਡੇਰੇ ਵਾਲੀ ਸਾਈਡ ਸੁਣਿਆ, ਉਹ ਭਾਜੀ ਮਨਕੀਰਤ ਔਲਖ ਨੇ ਗਾਇਕ, ਉਹਨਾਂ ਦਾ ਸੁਣਿਆ ਵੀ ਉੱਧਰ ਵੰਡਦੇ ਨੇ, ਪਰ ਇਸ ਸਾਈਡ ਤੇ ਨਹੀਂ ਭਾਜੀ ਕੋਈ ਵੀ ਇੱਦਾਂ।
ਇੱਧਰ ਬਾਈ ਕੋਈ ਨਾ।
ਨਹੀਂ ਨਹੀਂ।
ਬਾਈ ਬਹੁਤ ਬੰਦਿਆਂ ਨੇ 5-5 ਕਰੋੜ ਦਾ ਐਲਾਨ ਕਰਤਾ, ਕਿਸੇ ਕੋਈ ਕਹਿੰਦਾ ਫਲਾਨਾ ਦੇ ਦਿਆਂਗੇ, ਤੇ ਕਿਸੇ ਨੇ ਤੁਹਾਡੇ ਪਿੰਡ, ਕਿਉਂਕਿ ਹੁਣ ਰੇਤਾ ਦਾ ਲਗਭਗ ਤੁਹਾਡੇ ਪਿੰਡ ਭਰ ਗਿਆ ਹਨਾ, ਤੁਹਾਡੇ ਤਾਂ ਚੱਕਣ ਵਾਲਾ ਕੰਮ ਹੋ ਗਿਆ।
ਹਾਂਜੀ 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 ਹਾਂਜੀ
ਮੈਂ ਪਿਛਲੇ ਪਿੰਡ ਵੀਡੀਓ ਕੀਤੀ ਸੀ, ਉਹਨਾਂ ਨੇ ਵਿਚਾਰਿਆਂ ਨੇ ਗਿੱਲਾ ਝੋਨਾ ਵੱਢਿਆ, ਉਹ ਕਹਿੰਦੇ 8000 ਰੁਪਇਆ ਤਾਂ ਸਾਥੋਂ ਲੈ ਗਿਆ ਜਿਹਨੇ ਝੋਨੇ ਦੀ ਵਢਾਈ ਵਾਲਾ, ਤੇ 40 ਕਿਲੋਮੀਟਰ ਸਾਨੂੰ ਕਹਿੰਦਾ ਅੰਮ੍ਰਿਤਸਰ ਸਾਹਿਬ ਪੈਂਦਾ, ਉੱਥੇ ਜਾ ਕੇ ਵੇਚਾਂਗੇ।
ਹਾਂਜੀ, ਵਢਾਈ ਵਾਲਾ, ਹਾਂ,
ਜਿਹੜਾ ਹੈਗਾ 4-5 ਹਜ਼ਾਰ ਰੁਪਏ ਉਹਦੇ ਖਰਚਾ ਆ ਜਾਣਾ।
ਆ ਜਾਣਾ ਜੀ।
ਕਹਿੰਦਾ ਮੈਨੂੰ ਲੱਗਦਾ ਅਸੀਂ ਵੱਢ ਕੇ ਪਛਤਾਉਣਾ ਪੈਣਾ।
ਬਿਲਕੁਲ ਬਿਲਕੁਲ ਭਾਜੀ, ਮੇਰਾ ਖੁਦ ਦਾ ਝੋਨਾ 2 ਕਿੱਲੇ ਪੱਕਾ ਉਹ, ਪਰ ਵੱਢਿਆ ਨਹੀਂ ਜਾਣ ਡਿਆ। ਇੱਕ ਰਾਹ ਟੁੱਟ ਗਿਆ ਜਾਣ ਨੂੰ, ਇੱਕ ਮਸ਼ੀਨ ਵਾਲਾ 6 ਤੋਂ 7 ਹਜ਼ਾਰ ਰੁਪਈਆ ਮੰਗੀ ਜਾਂਦਾ, ਇੱਕ ਲੈ ਕੇ ਅੰਮ੍ਰਿਤਸਰ ਜਾਣਾ ਪੈਣਾ।
ਹਾਂ,
ਇਹ ਫੇਰ ਵੱਢ ਕੇ ਵੀ 10,000 15 ਦੇ ਥੱਲੇ ਆਉਣਾ, ਫਾਇਦਾ ਨਹੀਂ ਹੁੰਦਾ।
ਤੇ ਯਾਰ ਦੇਖ ਲਓ ਬ੍ਰਦਰ, ਇਸ ਵਕਤ ਜਿਹੜਾ ਹੈਗਾ ਖਾਸ ਕਰਕੇ ਜਿੰਨਾ ਤੱਕ ਰਸਦਾਂ ਦੀ ਲੋੜ ਸੀ ਜਾਂ ਜਿੰਨਾ ਲੋਕਾਂ ਨੂੰ ਜਿਹੜੀ ਜ਼ਰੂਰਤ ਸੀਗੀ, ਉਹਨਾਂ ਤੱਕ ਨਾ ਤਾਂ ਆਪਾਂ ਉਦੋਂ ਪਹੁੰਚ ਸਕੇ ਨਾ ਹੁਣ ਪਹੁੰਚ ਰਹੇ ਆ। ਕਾਰਨ ਆ ਠੀਕ ਆ, ਚੰਗੀ ਗੱਲ ਆ, ਆਪਾਂ ਹਰੇਕ ਦਾ ਜਿਹੜਾ ਹੈਗਾ ਢਿੱਡ ਭਰਦੇ ਆ, ਠੀਕ ਆ, ਰੋਟੀ ਪਾਣੀ ਸਭ ਨੂੰ ਮਿਲਿਆ, ਚਲੋ ਪਸ਼ੂਆਂ ਡੰਗਰਾਂ ਨੂੰ ਵੀ ਜਿਹੜਾ ਚਾਰਾ ਮਿਲਿਆ। ਬਾਈ ਦੱਸਦਾ ਸੀ, ਕਹਿੰਦਾ ਯਾਰ ਡੰਗਰਾਂ ਦਾ ਵੀ ਜਿਹੜਾ ਹੈਗਾ, ਪਸ਼ੂਆਂ ਦਾ ਜਿਹੜਾ ਹੈਗਾ, ਆਪਾਂ ਕਿ ਫਸਲਾਂ ਦਾ ਨੁਕਸਾਨ ਤਾਂ ਹੋਇਆ, ਨਾਲ ਪਸ਼ੂਆਂ ਦਾ ਵੀ ਹੋਇਆ, ਹਨਾ ਬਾਈ?
ਹਾਂਜੀ ਹਾਂਜੀ।
ਉਹ ਡੰਗ ਮਾਰਨ ਲੱਗਾ ਕਿਵੇਂ, ਮਤਲਬ ਤੁਸੀਂ ਦੱਸੋ ਜੇ ਥੋੜਾ ਦੱਸੋ।
ਨਹੀਂ, ਅਸੀਂ ਕਹਿੰਦੇ ਵੀ ਜਿਹਦਾ 5 ਲੀਟਰ ਦੁੱਧ ਹੀ 10 ਸੀ, ਉਹ 2-2.5 ਲੀਟਰ ਦੁੱਧ ਤੇ ਜਾਂ ਅੱਧੇ ਅੱਧੇ ਲੀਟਰ ਦੁੱਧ ਤੇ ਆ ਗਿਆ ਪਸ਼ੂ।
ਅੱਛਾ,
ਉਹ ਪਸ਼ੂ ਸਾਰਾ ਤਕਰੀਬਨ ਖਰਾਬ ਹੋ ਗਿਆ, ਮਰਨੋਂ ਜ਼ਰੂਰ ਬਚ ਗਿਆ, ਪਰ ਪਸ਼ੂ ਦੁੱਧ ਤੋਂ ਬਹੁਤ ਐ ਟਾਈਮ ਤੇ ਪਸ਼ੂ ਜਿਹੜਾ ਉਹ ਦੁੱਧ ਨਹੀਂ ਦੇਣ ਵਾਲਾ ਰਿਹਾ, ਕਿਉਂਕਿ ਉਹਨੂੰ 2 ਤੋਂ 3 ਦਿਨ ਤੇ ਉਵੇਂ ਪੱਠਾ ਨਹੀਂ ਪਿਆ, ਹੁਣ ਤੇ ਉਵੇਂ ਪੱਠੇ ਮਰ ਗਏ।
ਦੁੱਧ ਦੇਣਾ
ਚਾਰ ਚੂਰ ਵੀਰ ਭਰਾ ਬੜੀ ਦੂਰੋਂ ਦੂਰੋਂ ਲੈ ਕੇ ਆਉਂਦੇ ਨੇ, ਪਰ ਜਿਹੜੇ ਸਾਡੇ ਪਸ਼ੂ ਜਾਂ ਸਾਡੇ ਇਲਾਕਾ ਸੀ, ਇਹ ਕੋਈ ਚਾਰਾਂ ਤੇ ਨਹੀਂ ਬਹੁਤਾ ਬੈਠਾ ਹੈਗਾ। ਅਸੀਂ ਪੱਠਾ ਜਿਹੜਾ ਹਰਿਆ ਪਾਉਂਦੇ ਰਹੇ, ਉਹਦੇ ਕਰਕੇ ਵੀ ਪਸ਼ੂ ਜਿਹੜਾ ਉਹ ਥੱਲੇ ਡਿੱਗਾ ਦੁੱਧ।
ਜੀ। ਸੋ ਮਤਲਬ ਕਿ ਪਸ਼ੂਆਂ ਦਾ ਵੀ ਜਿਹੜਾ ਆਪਾਂ ਕਹੀਏ ਸੂਆ ਹੀ ਖਰਾਬ ਹੋ ਗਿਆ, ਜਿਵੇਂ ਸਾਡੇ ਵਾਲੇ ਪਾਸੇ ਕਹਿੰਦੇ ਹਨਾ।
ਹਾਂ, ਸੂਆ ਖਰਾਬ ਹੋ ਗਿਆ ਜੀ। ਹਾਂਜੀ,
ਤਾਂ ਬਾਈ ਪਸ਼ੂਆਂ ਦਾ ਵੀ ਨੁਕਸਾਨ, ਬਾਕੀ ਘਰਾਂ ਦਾ ਵੀ ਬਹੁਤ ਹੋਇਆ ਬਾਈ, ਹਨਾ?
ਬਹੁਤ ਹੋਇਆ। ਹਾਂਜੀ ਭਾਜੀ, ਤੁਹਾਨੂੰ ਦਿਖਾਇਆ ਕੁਝ ਗ੍ਰੰਥੀ ਸਿੰਘ ਨੇ ਜਾਂ ਹੋਰ ਪਰਿਵਾਰ ਨੇ, ਜ਼ਿਮੀਂਦਾਰਾਂ ਦੇ ਬਹੁਤ ਨੁਕਸਾਨ ਹੋਇਆ ਜੀ ਇਹਦੇ।
ਹਾਂ, ਘਰ ਬਹਿ ਗਏ ਬਾਈ ਇਹ ਬੰਦੇ ਯਾਰ। ਮੈਂ ਕਹਿਣਾ ਵੀ ਦੇਖੋ, ਖੇਤਾਂ 'ਚ ਵਹਿ ਗਈ ਰੇਤ, ਪਸ਼ੂ ਦੁੱਧ ਤੋਂ ਭੱਜ ਗਏ, ਹਨਾ, ਘਰਾਂ ਜਿਹੜੇ ਹੈਗਾ ਨੀਹਾਂ ਹਿੱਲ ਗਈਆਂ ਬਾਈ। ਆਪਣੇ ਸਲਾਬ ਚੜ ਜੇ ਸਾਰਾ ਟੱਬਰ ਦੇਖਦਾ ਵੀ ਕਿਤੇ ਡਿੱਗ ਹੀ ਨਾ ਪਵੇ, ਤੇ ਜਿੰਨਾ ਦਾ ਮਾਰਾ 6-6 8-8 ਫੁੱਟ ਪਾਣੀ ਵਗਿਆ ਬਾਈ।
ਹਾਂਜੀ ਹਾਂਜੀ ਹਾਂਜੀ, 6 ਤੋਂ 8 ਫੁੱਟ ਪਾਣੀ ਹੈਗਾ ਸੀ ਤਕਰੀਬਨ
ਠੀਕ ਆ, ਤੇ ਤੁਸੀਂ ਝੋਨੇ ਤੋਂ ਅੰਦਾਜ਼ਾ ਲਾ ਸਕਦੇ ਹੋ ਲੋਕ ਪਾਣੀ ਪਤਾ ਕਿਵੇਂ ਵਗਦਾ ਸੀਗਾ ਇੱਥੇ ਬਾਈ। ਮਾੜਾ ਤੁਸੀਂ ਜਿਹੜਾ ਜਿਵੇਂ ਡੈਮ ਤੋਂ ਛੱਡਿਆ ਹੁੰਦਾ, ਆਹ ਦੇਖ ਲਓ ਝੋਨਾ ਦੱਸਦਾ ਆ, ਜਿਹੜੇ ਹਿਸਾਬ ਨਾਲ ਪੱਟਿਆ ਨਾ ਆਹ ਲੇਪੜ ਜਾ ਬਾਈ, ਝੋਨਾ ਜੜਾਂ ਚੋਂ ਕੱਢਿਆ ਪਿਆ।
ਜਿਵੇਂ।
ਉਧਰਲੇ ਪਾਸੇ ਪਿੱਪਲ ਦਿਖਾਉਣਾ ਇਹਨਾਂ ਦੇ ਪਿੰਡ ਦਾ ਮੈਂ, ਠੀਕ ਆ, ਨਾਲ ਸ਼ਾਰਟ ਚ ਲਾ ਦੂ ਬੱਬੂ। ਤੇ ਪਿੱਪਲ ਪੱਟ ਤੇ ਯਾਰ ਇੰਨਾ ਤੇਜ਼ ਸੀਗਾ ਤੁਹਾਡੇ ਕੰਨੀ ਦਾ ਪਾਣੀ।
ਬਿਲਕੁਲ ਭਾਜੀ, ਹੁਣ ਆਹ ਦੇਖੋ ਨਾ, ਘੱਟੋ ਘੱਟ 2 ਕਿੱਲਿਆਂ ਦੀ ਲਾਮ ਤੋਂ ਇੱਥੇ ਤੱਕ ਰੁੱਖ ਆ ਗਏ, ਵੱਡੇ ਵੱਡੇ ਰੁੱਖ ਸੀ।
ਆਹ ਸੱਚ ਆਹ ਪਏ ਟਾਹਲੀਆਂ ਟੂਲੀਆਂ ਜਿਹੜੀਆਂ ਪੰਗਾਂ ਬਾਈ, ਆਹ ਜਿਹੜੀਆਂ ਵਿਚਾਲੇ ਬਾਈ ਕਹਿੰਦਾ 2-2 ਕਿੱਲਿਆਂ ਤੋਂ ਰੁੱਖ ਪੱਟ ਪੱਟ ਕੇ ਇੱਥੇ ਸਿੱਟੇ ਵਿਆਹ, ਦੇਖ ਲਾ 2-2 ਕਿੱਲੇ, ਐਡਾ ਤੇਜ਼ ਪਾਣੀ ਸੀ ਬਾਈ।
ਹਾਂਜੀ ਹਾਂਜੀ
ਜਦੋਂ ਪਾਣੀ ਆਇਆ ਤੇ ਮੰਨ ਲਾ ਕਿੰਨਾ ਟਾਈਮ ਪਹਿਲਾਂ ਪਤਾ ਲੱਗਾ ਜਦੋਂ ਪਾਣੀ ਆਉਣ ਤੋਂ ਬਸ ਜਦੋਂ?
ਭਾਜੀ, ਅਲਰਟ ਤੇ ਜਾਰੀ ਹੁੰਦਾ ਸੀ 2 ਦਿਨ ਪਹਿਲਾਂ ਦਾ ਹੀ, ਪਰ ਸਾਡੇ ਲੋਕਾਂ ਨੂੰ ਇਹ ਵੀ ਘਰਾਂ ਤੱਕ ਪਾਣੀ ਨਹੀਂ ਆਉਂਦਾ, ਚਲੋ ਝੋਨਿਆਂ 'ਚ ਕੋਈ ਫੁੱਟ ਆ ਜਾਊਗਾ ਪਾਣੀ, ਪਰ ਜ਼ਿਆਦਾ ਮਾਰ ਵੱਜ ਗਈ।
ਅੱਛਾ, ਨਹੀਂ ਆਉਂਦਾ, ਜ਼ਿਆਦਾ ਮਾਰ ਵਾਜੇ।
ਹਾਂਜੀ
ਕਿੰਨਾ ਚਿਰ ਖੜੇ ਨਹੀਂ ਹੁੰਦੇ ਬਾਈ ਹੁਣ ਫਿਰ ਲੱਗਦਾ ਔਖਾ ਕਿੰਨਾ
ਭਾਜੀ, ਵੱਡਾ ਜ਼ਿਮੀਂਦਾਰ ਹੈ ਜਿਹੜਾ, ਉਹ ਤਾਂ ਚਲੋ ਉਹਦੇ ਵੀ 2 ਸਾਲ ਪਿੱਛੇ ਪੈ ਗਏ, ਪਰ ਜਿਹੜਾ 2-2.5 ਕਿੱਲਿਆਂ ਵਾਲਾ, ਇਹ 5 ਸਾਲ ਤੇ ਨਹੀਂ, ਜਿਹੜੀ ਚੀਜ਼ ਅੱਜ ਲੈਣ ਨੂੰ ਸੋਚਦਾ, ਇਹ 5 ਸਾਲ ਨਹੀਂ ਲੈ ਸਕਦਾ।
ਜੀ?
ਤੇ ਯਾਰ ਬਾਈ ਜਿਹੜਾ ਹੈਗਾ ਇੱਕ ਦੇਖਿਆ ਜਾਵੇ, ਚਲੋ ਮੈਂ ਬਹੁਤ ਬੰਦਿਆਂ ਨਾਲ ਗੱਲ ਕੀਤੀ, ਉਹ ਕਹਿੰਦਾ ਯਾਰ ਵੀ ਚਲੋ ਪੰਜਾਬ ਆ ਭੁੱਖਾ ਨਹੀਂ ਰਹਿਣ ਦਿੰਦਾ ਹਨਾ, ਉਹ ਤਾਂ ਲੋਕਾਂ ਨੇ ਕਰਤਾ ਕੰਮ ਤੇ ਹਨਾ, ਪਰ ਜਿਹੜਾ ਯਾਰ ਰੌਲਾ ਤਾਂ ਹੁਣ ਇਹ ਚੀਜ਼ ਦਾ ਵੀ ਜਿਹੜਾ 8-8 ਫੁੱਟ 4-4 ਫੁੱਟ ਜਿਹੜੀ ਰੇਤ ਚੜੀ ਹੈ ਹਨਾ, ਤੇ ਹਜ਼ਾਰਾਂ ਕਿੱਲਿਆਂ 'ਚ ਫਿਰਦੀ ਹੈ, ਤੇ ਇਹਨੂੰ ਕਿਹੜੇ ਹਿਸਾਬ ਨਾਲ ਕੋਈ ਬੰਦਾ ਕਰੇ।
ਹਾਂਜੀ ਹਾਂਜੀ, ਨਹੀਂ ਕਰਤਾ। ਬਿਲਕੁਲ ਭਾਜੀ, ਇੱਥੇ ਆ ਰੇਤ ਆ ਦੇਖਣ ਦੀ ਆ, ਜਿਹੜੀਆਂ ਜ਼ਮੀਨਾਂ ਅੱਗੇ ਦੇਖਦੀਆਂ ਇਹਨਾਂ ਦੇ ਵਿੱਚ ਭਲ ਆ ਕੋਈ 4-4 ਇੰਚ 5-5 ਇੰਚ, ਇਹਨਾਂ ਜ਼ਮੀਨਾਂ 'ਚ ਵੀ ਭਲ ਪੈ ਗਈ, ਇਹਨਾਂ ਨੂੰ ਵਾਹੁਣਾ ਪੈਣਾ ਦੱਬ ਕੇ।
ਹਾਂ
ਅਸੀਂ ਤੇ ਇਹੋ ਜਿਹੜੇ ਆਏ ਵੀਰ ਭਰਾ ਸੇਵਾਦਾਰ, ਉਹਨਾਂ ਨੂੰ ਰਿਕੁਐਸਟਾਂ ਵੀ ਕੀਤੀਆਂ ਸੀ ਵੀ ਤੁਸੀਂ ਬਾਅਦ 'ਚ ਵੀ ਆ ਕੇ ਕੁਝ ਇਹਨਾਂ ਕਿਸਾਨਾਂ ਦੀਆਂ ਪੈਲੀਆਂ ਪੂਲੀਆਂ ਜਾਂ ਪਲਾਓ ਦੇ ਨਾਲ ਪਲਟ ਜਿਓ ਜਾਂ ਕੋਈ ਨਾ ਕੋਈ ਇੱਦਾਂ ਦੀ ਸੇਵਾ ਜ਼ਰੂਰ ਕਰਿਓ, ਕੋਈ DAP ਲੈ ਆਇਓ ਜਾਂ ਕੋਈ ਦਾਣਾ ਜਿਹੜਾ ਤੁਸੀਂ ਹੁਣ ਲੈ ਕੇ ਆ ਰਹੇ ਹੋ ਬੀਜ ਦੇ ਤੌਰ 'ਤੇ ਦੇ ਦਿਓ ਕਿਸਾਨਾਂ ਨੂੰ, ਕਿਤੇ ਨਾ ਕਿਤੇ ਤੋਂ ਉਹਦਾ ਕੋਈ 10,000 ਦਾ ਫਾਇਦਾ ਹੋ ਜੇ।
ਤੁਹਾਡਾ ਪਿੰਡ ਤੇ ਥੋੜੀ ਲੋਕੇਸ਼ਨ ਤੇ ਤੁਹਾਡਾ ਨੰਬਰ ਵੀ ਦੱਸ ਦਿਓ, ਕਿਉਂਕਿ ਯਾਰ ਪਤਾ ਕੀ ਆ, ਦੇਖੋ ਮੇਰੀ ਪਹਿਲੀ ਇਹ ਵੀਡੀਓ ਇੱਧਰਲੇ ਪਾਸੇ ਜਿੱਥੇ ਮੈਂ ਰੇਤੇ ਵਾਲੇ 'ਚ ਕਰ ਰਿਹਾ, ਤੇ ਜਿਹਨੇ ਸ਼ੁਰੂਆਤ ਕਰਨੀ ਆ ਬਾਈ ਫਿਰ ਦੇਰੀ ਕਾਹਦੀ। ਇਹਨਾਂ ਦੇ ਪਿੰਡ ਬਹੁਤ ਜ਼ਿਆਦਾ ਜਿਹੜਾ ਹੈਗਾ ਕਿੱਲਿਆਂ ਦੇ ਵਿੱਚ ਜਿਹੜੀ ਹੈਗੀ ਆ ਰੇਤਾ ਵੀ ਹੈਗਾ, ਕਿਤੇ ਗਾਂ ਜਿਹੜਾ ਬਾਈ ਕਹਿੰਦਾ ਮਿੱਟੀ ਆ ਜਾਂਦੀ, ਦਰਿਆਈ ਮਿੱਟੀ ਕਹਿ ਦਿੰਦੇ ਜਿਹਨੂੰ ਹਨਾ, ਉਹ ਆ ਗਈ ਹੈ, ਉਹ ਉਪਜਾਊ ਨਹੀਂ, ਉਹ ਸਾਰੀਆਂ ਚੀਜ਼ਾਂ ਕਰਨੀਆਂ ਪੈਣਗੀਆਂ।
ਹਾਂਜੀ ਹਾਂਜੀ, ਉਹ ਉਪਜਾਊ ਨਹੀਂ ਹੈਗੀ ਭਾਜੀ।
ਤੁਹਾਡੇ ਪਿੰਡ ਦੀ ਲੋਕੇਸ਼ਨ ਦੱਸ ਦਿਓ ਬਾਈ, ਕਿਉਂਕਿ ਬਹੁਤ ਬੰਦੇ ਸੇਵਾ ਕਰਨ ਜਦੋਂ ਉਹ ਕਹਿੰਦੇ ਯਾਰ ਜਾਗੇ ਕਿੱਥੇ
ਨਹੀਂ ਸਰ ਭਾਜੀ, ਪਿੰਡ ਮੇਰਾ ਹੈਗਾ ਆ, ਪਿੰਡ ਹੈਗਾ ਜੀ ਮਲਕਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈਗਾ ਜੀ।
ਜੀ। ਤੇ ਇਹ ਤੁਸੀਂ ਦੇ ਨਾਲ ਪੈਂਦਾ ਨਾ,
ਇਹ ਤੁਸੀਂ ਦੇ ਨਾਲ ਹੈ, ਇੱਥੋਂ 1 ਕਿਲੋਮੀਟਰ ਤਕਰੀਬਨ ਉਹ ਰਾਵੀ ਦਰਿਆ ਹੈਗਾ ਜੀ।
1 ਕਿਲੋਮੀਟਰ ਤੇ ਰਾਵੀ ਦਰਿਆ ਹੈ, ਨਾਲ ਹੀ ਕਿਲੋ 1.5 ਕਿਲੋਮੀਟਰ ਹੀ ਬਾਰਡਰ ਹੈ, ਇੱਧਰਲੇ ਪਾਸੇ ਫੌਜ ਬੈਠੀ ਹੁੰਦੀ, ਉਹਦਾ ਹੀ ਪਤਾ ਲੱਗ ਜਾਣਾ।
ਹਾਂਜੀ, ਰਾਵੀ ਤੇ ਨਾਲ ਹੀ ਬਾਰਡਰ ਹੈ। ਹਾਂਜੀ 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 ਭਾਜੀ ਮੇਰਾ ਨੰਬਰ ਹੈਗਾ 9779164635।
ਤੁਹਾਡਾ ਨੰਬਰ ਦੱਸ ਦਿਓ ਬਾਈ ਮਾੜਾ ਜਿਹਾ। 9779164635 ਜਿਹੜਾ ਹੈਗਾ ਗੁਰਭੇਜ ਬਾਈ ਦਾ ਨੰਬਰ ਹੈ, ਠੀਕ ਹੈ। ਤੇ ਮੈਂ ਕਹਿਣਾ ਵੀ ਇਹਨਾਂ ਦੇ ਪਿੰਡ ਆਓ ਬਾਈ।
ਨਹੀਂ ਭਾਜੀ, ਅਸੀਂ ਤੇ ਇਹੋ ਆਂਦੇ ਤੁਸੀਂ ਆਣਾ ਦੂਰੋਂ ਦੂਰੋਂ, ਤੁਹਾਨੂੰ ਸਹੀ ਜਗ੍ਹਾ ਦਿਖਾਈਏ, ਸਹੀ ਘਰ ਦਿਖਾਈਏ, ਕਿਉਂਕਿ ਲੁੱਟ ਬੜੀ ਹੋ ਰਹੀ ਹੈ, ਪੈਸੇ ਦਾਨੀ ਵੀਰ ਬੜੇ ਬੜੇ ਭੇਜਣ ਡੇ ਨੇ, ਪਰ ਅਸੀਂ ਆਂਦੇ ਕਿ ਸਹੀ ਹੱਥਾਂ 'ਤੇ ਜਾ ਕੇ ਤੇ ਸਹੀ ਘਰਾਂ 'ਚ ਸਹੀ ਪਰਿਵਾਰਾਂ ਨੂੰ ਮਿਲਣ।
ਬਿਲਕੁਲ
ਹਾਂਜੀ, ਨਾ ਕਿ ਆਪਾਂ ਸੜਕਾਂ 'ਤੇ ਆ ਕੇ ਤੇ ਲੁੱਟ ਮਚਾ ਕੇ ਤੇ ਰੀਲਾਂ ਬਣਾ ਕੇ ਤੁਰ ਜਾਈਏ। ਤੁਸੀਂ ਸਹੀ ਟਿਕਾਣਿਆਂ 'ਤੇ ਆਓ, ਸਹੀ ਘਰਾਂ 'ਚ ਜਾਓ ਜਿਨ੍ਹਾਂ ਦਾ ਨੁਕਸਾਨ ਹੋਇਆ।
ਬਿਲਕੁਲ। ਸੋ ਬਾਈ ਬਹੁਤ ਐਵੇਂ ਕਹਾਂ ਆਹ ਅੱਖੀ ਦੇਖ ਕੇ ਮੰਜ਼ਰ ਬੜਾ ਦੁੱਖ ਹੋਇਆ ਯਾਰ ਵੀ ਝੋਨਾ ਤਾਂ ਰੁੜਿਆ ਤੇ ਇੰਨੀ ਇੰਨੀ ਰੇਤ ਆਈ ਪਈ ਹੈ। ਬਾਕੀ ਜਿਹੜਾ ਹੈਗਾ ਚੁਟਕਲੇ ਜ਼ਰੂਰ ਹੁੰਦੇ ਆ ਕਿ ਜਿਹਦਾ ਖੇਤ ਉਹਦੀ ਰੇਤ, ਪਰ ਵੀਰ ਮੇਰਾ ਕਿੱਲਾ 1.5 ਕਿੱਲੇ ਵਾਲਾ ਕਿੱਥੋਂ ਯਾਰ ਐਡਾ ਰੇਤ ਚੱਕ ਲੂ, ਜਦੋਂ ਮੰਨ ਲਾ ਆਪਾਂ ਕਹੀਏ ਸੰਦ ਦਾ ਕੋਈ ਨਹੀਂ, ਕਿਉਂਕਿ 2 ਕਿੱਲਾ 3 ਕਿੱਲਾ 5 ਕਿੱਲੇ ਵਾਲਾ ਸਾਰੇ ਸੰਦ ਥੋੜ੍ਹੇ ਲੈ ਲੂ ਖੇਤੀ ਦੇ ਯਾਰ, ਠੀਕ ਹੈ। ਉਹਦੇ ਨਾਲ ਕੀ ਹੈ ਹੁਣ ਐਡੇ ਐਡੇ ਟਰਾਲੇ ਗਾਂਹ ਇਹਦਾ ਜਿਹੜਾ ਮਾਰਕੀਟਿੰਗ ਕਿੱਥੇ ਹੋਣੀ ਆ, ਕਿਹੜਾ ਇਹਨੂੰ ਜਿਹੜਾ ਹੈਗਾ ਜਾ ਕੇ ਟੀਪ ਕਰਾਊਗਾ, ਕਿਹੜੇ ਨੇ ਤੇ ਪਲਾਸਟਰ ਕਰਾਉਣਾ। ਸੋ ਭਰਾ ਮੇਰਿਓ ਆ ਜਾਓ, ਆਪਾਂ ਜਿਹੜਾ ਹੈਗਾ ਕਿਸਾਨਾਂ ਦੀ ਇੱਕ ਦੂਜੇ ਦੀ ਬਾਂਹ ਫੜ ਗਏ। ਤੁਸੀਂ ਬਹੁਤ ਜ਼ਿਆਦਾ ਸੇਵਾ ਕੀਤੀ, ਬਹੁਤ ਢਿੱਡ ਭਰੇ, ਠੀਕ ਹੈ, ਪਸ਼ੂਆਂ ਦੇ ਵੀ ਭਰੇ। ਪਸ਼ੂਆਂ ਦਾ ਭਰਾਵੋ ਹਜੇ ਵੀ ਤੁਹਾਨੂੰ ਲੋੜ ਆ ਅਸਲ 'ਚ, ਬਾਈ ਦੱਸ ਵੀ ਰਿਹਾ ਸੀ ਪਸ਼ੂ ਤਾਂ ਬਾਈ ਹਜੇ ਭਾਵੇਂ ਚਾਰਾ ਕਿੰਨਾ ਚਿਰ ਮਰਜ਼ੀ ਆਉਂਦਾ ਰਹੇ, ਕਿਉਂਕਿ ਹੈ ਨਾ।
ਬਸ ਹਾਂਜੀ, ਕਿਉਂਕਿ ਅਜੇ ਇਹਨਾਂ ਜ਼ਮੀਨਾਂ ਦੇ ਵਿੱਚ ਕੋਈ ਪੱਠਾ ਦੱਥਾ ਨਹੀਂ ਹੈਗਾ।
ਹਾਂ,
ਫਿਲਹਾਲ 2-3 ਮਹੀਨੇ ਤੇ ਨਹੀਂ ਹੈਗਾ, ਜਾਇਆ ਨਹੀਂ ਜਾਂਦਾ ਜੀ, ਬੰਨ ਟੁੱਟਾ ਆ, ਇੱਥੋਂ ਵੀ ਰਾਹ ਹੈ ਨਹੀਂ ਆ।
ਜੀ।
ਉਹਦੇ ਵੀ ਚਲੋ ਅੱਜ ਪਿੰਡ ਚੋਂ ਗਰਾਈ ਕੀਤੀ ਆ ਤੇ ਉਹਦੇ ਵਿੱਚ ਕੋਈ 40-50 ਟਰਾਲੀਆਂ ਪੈ ਜਾਣਗੀਆਂ।
ਅੱਛਾ,
ਉਹ ਹੁਣ ਜਿੱਦਾਂ ਵੀਰ ਭਰਾ ਨੇ ਜੇਸੀਬੀਆਂ ਵਾਲੇ, ਉਹ ਰੇਟ ਥੋੜ੍ਹਾ ਹਾਈ ਕਰ ਲਿਆ ਉਹਨਾਂ ਨੇ ਵੀ ਐ ਟਾਈਮ, ਕਿਉਂਕਿ ਚਾਰੇ ਪਾਸੇ ਮਿੱਟੀ ਜਾ ਰਹੀ, ਇੱਕ ਤਾਂ ਮਿੱਟੀ ਨਹੀਂ ਲੱਭਦੀ, ਤੇ ਉਹ ਵੀ ਬੰਨ ਬੁੰਨ ਕਰਕੇ ਤੇ ਫੇਰ ਹੀ ਆ ਜਿਹੜਾ ਖੇਤਾਂ ਨੂੰ ਜਾਇਆ ਜਾਣਾ।
ਹਾਂ
ਫਿਲਹਾਲ ਤੇ ਅਜੇ ਕੋਈ ਪੱਠੇ ਦੱਥੇ ਦਾ 2 ਮਹੀਨੇ ਤੇ ਕੁਝ ਨਹੀਂ।
ਬਿਲਕੁਲ। ਬਾਕੀ ਬਾਈ ਜਿਹੜੇ ਭਰਾਵਾਂ ਨੇ 5 ਕਰੋੜ, ਕਿਸੇ ਨੇ 2 ਕਰੋੜ, ਕਈ ਵਾਰ ਤਾਂ ਜਦੋਂ ਫੇਸਬੁੱਕ ਚਲਾਉਂਦੇ ਸੀ ਨਾ ਜਾਂ ਇੰਸਟਾਗ੍ਰਾਮ ਚਲਾਉਂਦੇ ਸੀ, ਐਂ ਲੱਗਦਾ ਸੀ ਵੀ ਇਹ ਤਾਂ ਸਾਰੇ ਪੰਜਾਬ ਦਾ ਕਰਜ਼ਾ ਹੀ ਲਾਹ ਦੇਣਗੇ ਜਿਹੜੇ ਹਿਸਾਬ ਨਾਲ ਪੈਸੇ ਵੰਡੇ ਜਾ ਰਹੇ ਆ, ਹਨਾ।
ਹਾਂਜੀ ਹਾਂਜੀ,
ਤੇ ਕੋਈ ਗੁੱਟੀਆਂ ਚੱਕੀ ਫਿਰਦਾ ਬਾਈ, ਹੁਣ ਪਤਾ ਲੱਗਣਾ। ਤੁਸੀਂ ਆਓ ਇੱਧਰਲੇ ਪਾਸੇ ਆਓ, ਆਪਾਂ ਸ਼ੁਰੂ ਕਰੀਏ, ਖਾਸ ਕਰਕੇ ਡੇਰਾ ਬਾਬਾ ਨਾਨਕ ਤੋਂ ਲੈ ਕੇ ਗਾਂਹ ਰਮਦਾਸ, ਅਜਨਾਲਾ, ਥੱਲੇ ਨੂੰ ਜਾਂਦੇ ਆਪਾਂ ਫਿਰੋਜ਼ਪੁਰ, ਫਾਜ਼ਿਲਕਾ, ਹਨਾ, ਇਹ ਸਾਰਾ ਇਲਾਕਾ ਲਗਭਗ ਬਾਰਡਰ ਬੈਲਟ ਸਾਰੀ ਡੁੱਬ ਚੁੱਕੀ ਹੈ।
ਸਾਰੀ ਸਾਰੀ ਡੁੱਬ ਗਈ।
ਪਤਾ ਇਹਨਾਂ ਨੂੰ ਤਾਂ ਕਈ ਮਾਰਾਂ ਪੈਂਦੀਆਂ ਯਾਰ। ਇੱਕ ਤਾਂ ਜੇਕਰ ਮਾੜੀ ਜੀ ਕਿਤੇ ਗੜਬੜ ਹੋ ਜੇ ਬਾਰਡਰ ਤੇ, ਇਹਨਾਂ ਦੇ ਫੇਰ ਵੀ ਕਹਿ ਦਿੰਦੇ ਜਿਹੜਾ ਹੈਗਾ ਪਿੰਡ ਛੱਡ ਕੇ ਇਹਨਾਂ ਨੂੰ ਜਾਣਾ ਪੈਂਦਾ।
ਹਾਂਜੀ ਹਾਂਜੀ,
ਠੀਕ ਆ।
ਬਿਲਕੁਲ ਭਾਜੀ, ਸਾਡੇ ਮਹਿੰਗਾਈ ਬਹੁਤ ਹੋ ਜਾਂਦੀ ਇੱਕ ਤੇ ਜਦੋਂ ਇੱਥੇ ਬਾਰਡਰ ਤੇ ਕੋਈ ਲੜਾਈ ਲੜੂਈ ਦਾ ਮਾਹੌਲ ਹੁੰਦਾ ਇੰਡੀਆ ਤੇ ਜਾਂ ਪਾਕਿਸਤਾਨ ਦਾ, ਉਦੋਂ ਵੀ ਸਾਡੇ ਇਲਾਕੇ 'ਚ ਸਾਰੇ 'ਚ ਮਹਿੰਗਾਈ ਹੋ ਜਾਂਦੀ, 150 ਰੁਪਈਏ ਲੀਟਰ ਪੈਟਰੋਲ ਹੋ ਜਾਂਦਾ, ਖੰਡ ਜਿਹੜੀ ਆ ਉਹ 80-85 ਰੁਪਈਏ ਚੱਲ ਜਾਂਦੀ ਉਸ ਟਾਈਮ।
ਅੱਛਾ, ਹੂੰ, ਅੱਛਾ,
ਹੁਣ ਵੀ ਆ ਪਾਣੀ ਦਾ ਹੀ ਸਾਰੀਆਂ ਦੁਕਾਨਾਂ ਦੇ, ਲੋਕਲ ਦੁਕਾਨਾਂ ਲਾ ਲਓ ਜਾਂ ਬਾਜ਼ਾਰਾਂ ਦੇ ਵਿੱਚ ਸਾਰੇ ਡਬਲ ਹੀ ਕੰਮ।
ਸਾਰੇ ਦਾ।
ਖੁਦ ਅਸੀਂ ਜਿਹੜਾ 140 ਰੁਪਈਏ ਪੈਟਰੋਲ ਖੁਦ ਅਸੀਂ ਮੋਟਰਸਾਈਕਲਾਂ 'ਚ ਪਵਾ ਕੇ ਲਿਆਂਦਾ ਪਾਣੀ ਤੋਂ ਪਹਿਲਾਂ, ਕਿਉਂਕਿ ਇਹ ਪਤਾ ਨਹੀਂ ਕੀ ਸਿਸਟਮ ਆ ਵੀ ਜਦੋਂ ਆਹ ਇਲਾਕੇ ਦੇ ਵਿੱਚ ਇੱਦਾਂ ਦੀ ਕੋਈ ਮਾਰ ਵੱਜਦੀ ਜਾਂ ਹਵਾ ਹੁੰਦੀ ਆ, ਉਦੋਂ ਸਾਡੇ ਇਲਾਕੇ 'ਚ ਤਾਂ ਮਹਿੰਗਾਈ ਡਬਲ ਹੋ ਜਾਂਦੀ।
ਅੱਛਾ, ਬਾਕੀ ਇਹ ਸਰਕਾਰ ਨੂੰ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੂੰ ਤੇ ਜਿਹੜੇ ਭਾਰਤ ਸਰਕਾਰ ਨੂੰ ਵੀ ਚਾਹੀਦਾ, ਇਹ ਬੰਦੇ ਯਾਰ ਥੋੜ੍ਹੇ ਰਾਖੇ ਆ, ਇਹ ਬਾਰਡਰ ਦੇ ਉੱਤੇ ਬੈਠੇ ਆ, ਤਾਂ ਹੀ ਤਾਂ ਜਿਹੜਾ ਹੈਗਾ ਸਪਲਾਈ ਚੇਨ ਨਹੀਂ ਟੁੱਟਦੀ ਇੱਥੋਂ ਤੱਕ, ਹੈ ਨਾ। ਤੇ ਇਹਨਾਂ ਨੂੰ ਸਪੈਸ਼ਲ ਸਹੂਲਤਾਂ ਦੇਣੀਆਂ ਚਾਹੀਦੀਆਂ, ਪਰ ਇਹ ਗੱਲ ਤੁਹਾਨੂੰ ਪਤਾ ਹੀ ਆ ਬਈ ਸਰਕਾਰਾਂ ਕਰਿਓ, ਪਰ ਆਸ ਤੁਹਾਡੇ ਤੇ ਆ। ਸੋ ਮੈਂ ਆਸ ਕਰਦਾ ਤੁਸੀਂ ਜ਼ਰੂਰ ਸਾਥ ਦਿਓਗੇ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ ਜੇ ਹੋ ਸਕਦਾ, ਪਤਾ ਨਹੀਂ ਤੁਹਾਡੀ ਕੀਤੀ ਸ਼ੇਅਰ ਨਾਲ ਕੋਈ ਹੋਰ ਦਾਨੀ ਸੱਜਣ ਇਹਨਾਂ ਦੇ ਜਿਹੜੀ ਮਦਦ ਕਰ ਸਕਦਾ।